ਮੈਂ ਸਿੱਪੀ ਸ਼ਰਮਾ, ਛੇ ਸੌ ਛਿਆਲੀ ਬੇਰੁਜ਼ਗਾਰ ਪੀਟੀਆਈ, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ। ਸਾਥੀਓ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਕੱਲ੍ਹ ਤੇਰਾਂ ਤਰੀਕ ਸੀ ਕਿ ਕੁਝ ਸਾਥੀ ਸਾਡੇ ਕੱਲ੍ਹ ਤੇਰਾਂ ਤਰੀਕ ਨੂੰ ਹੀ ਚੱਕ ਲਏ ਰਾਤ ਨੂੰ, ਜਿਵੇਂ ਕਿ ਸਾਡਾ ਗੁਰਲਾਬ ਸਿੰਘ ਭੋਲੇ ਨੂੰ ਮਨਜੀਤ ਸੰਗਰੂਰ ਤੋਂ ਅਤੇ ਇੱਕ ਮੁੰਡਾ ਬਠਿੰਡੇ ਤੋਂ ਮਹਿੰਦਰ ਸਿੰਘ, ਉਹਨੂੰ ਵੀ ਚੱਕ ਲਿਆ ਅਤੇ ਫਿਰੋਜ਼ਪੁਰ ਫਾ ਫਾਜ਼ਿਲਕਾ ਸਾਈਡ ਤੋਂ ਵੀ ਸਾਡੇ ਕਾਫੀ ਸਾਥੀਆਂ ਨੂੰ ਚੱਕ ਕੇ ਲੈ ਗਈ। ਸਰਕਾਰ ਦੀ ਇਹ ਨਿਕੰਮੀ ਸਰਕਾਰ ਦੀ ਹਰਕਤਾਂ ਦੇਖ ਲਓ ਕਿ ਤੇਰਾਂ ਤਰੀਕ ਨੂੰ ਪਹਿਲਾਂ ਹੀ ਚੱਕੀ ਜਾਂਦੇ ਨੇ, ਹਜੇ ਪੰਦਰਾਂ ਅਗਸਤ ਦਿਨ ਪਿਆ, ਅੱਜ ਚੌਦਾਂ ਗੀ। ਸਰਕਾਰ ਦੀ ਨਿਕੰਮੀ ਸਰਕਾਰ ਦੀਆਂ ਹਰਕਤਾਂ ਦੇਖ ਲਓ, ਇਹ ਸਰਕਾਰ ਦੀ ਬੁਖਲਾਹਟ ਆ। ਭਗਵੰਤ ਮਾਨ ਹਰ ਇੱਕ ਮੰਤਰੀ ਲਈ, ਐਮ ਐਲ ਏ ਸ਼ਬਦ ਯੂਜ਼ ਕਰਦਾ ਵੀ ਉਹ ਬੁਖਲਾਟ ਗਏ। ਮੈਂ ਕਹਿੰਦੀ ਹਾਂ ਇਹ ਸ਼ਬਦ ਇਹਨਾਂ ਲਈ ਵਰਤਣਾ ਕੋਈ ਗਲਤ ਨਹੀਂ ਹੋਊਗਾ ਭਗਵੰਤ ਮਾਨ ਲਈ ਕਿ ਵੀ ਤੁਹਾਡੀ ਸਰਕਾਰ ਵੀ ਬੁਖਲਾਹਟ 'ਚ ਆ ਚੁੱਕੀ ਹੈ, ਜੇ ਬੇਰੁਜ਼ਗਾਰ ਛੇ ਸੌ ਛਿਆਲੀ ਪੀਟੀਆਂ ਨੂੰ ਚੱਕ ਰਹੀ ਆ। ਕਿ ਤੁਸੀਂ ਖੁਦ ਨੇ ਵਾਅਦਾ ਕੀਤਾ ਸੀ ਸਰਕਾਰ ਆਉਣ ਤੋਂ ਪਹਿਲਾਂ ਕਿ ਸਾਡੀ ਸਰਕਾਰ ਆਉਣ 'ਤੇ ਸਭ ਤੋਂ ਪਹਿਲਾਂ ਅਸੀਂ ਤੁਹਾਡੀ ਭਰਤੀ ਕਰਾਂਗੇ, ਤੁਹਾਡੀ ਮੈਰਿਟ ਲਿਸਟ ਜਾਰੀ ਕਰਾਂਗੇ, ਜੋ ਕਿ ਸਿਰਫ ਇੱਕ ਜਾਰੀ ਕਰਨੀ ਬਾਕੀ ਰਹਿ ਚੁੱਕੀ ਆ। ਇਹ ਸਰਕਾਰ ਨੂੰ, ਭਗਵੰਤ ਮਾਨ ਨੂੰ ਮੈਂ ਯਾਦ ਕਰਵਾਉਣਾ ਚਾਹੁੰਦੀ ਹਾਂ ਕਿ ਜਿਹੜੀ ਕੁਰਸੀ ਤੁਸੀਂ ਬੈਠੇ ਹੋ ਸੀ ਐਵੇਂ ਤੇ ਇਹ 'ਤੇ ਪਹਿਲਾਂ ਵੀ ਕਿੰਨੇ ਆਏ ਅਤੇ ਕਿੰਨੇ ਗਏ, ਅਤੇ ਤੁਸੀਂ ਨਾ ਭੁੱਲੋ ਕਿ ਇਹ ਕੁਰਸੀ ਨਾ ਤਾਂ ਕਿਸੇ ਦੀ ਹੋਈ ਆ, ਨਾ ਕਿਸੇ ਦੀ ਹੁੰਦੀ ਆ। ਕਿ ਜਿਹੜੇ ਤੁਸੀਂ ਬੇਰੁਜ਼ਗਾਰਾਂ ਨਾਲ ਤੁਸੀਂ ਇੱਦਾਂ ਸਾਨੂੰ ਰਾਤਾਂ ਨੂੰ ਤੇਰਾਂ ਤੇਰਾਂ ਤਰੀਕ ਨੂੰ ਪਹਿਲਾਂ ਹੀ ਚੱਕ ਲੈਣੇ, ਦੋ ਦਿਨ ਪਹਿਲਾਂ ਵੀ, ਤੁਹਾਡੀ ਇਹ ਹਰਕਤਾਂ ਸਹੀ ਨਹੀਂ ਹੈਗੀਆਂ। ਪੰਜਾਬ 'ਚ ਤੁਹਾਡੀ ਨੈ ਨੈਗੇਟਿਵਿਟੀ ਫੈਲ ਰਹੀ ਆ ਵੀ ਸਾਡੇ ਕਿੰਨੇ ਕੁ ਸਾਥੀਆਂ ਨੂੰ ਤੁਸੀਂ ਚੱਕੋਗੇ? ਜੇ ਪੰਦਰਾਂ ਅਗਸਤ ਨੂੰ ਉੱਥੇ ਪਹੁੰਚਣਾ ਤਾਂ ਪਹੁੰਚ ਕੇ ਹੀ ਰਹਿਣਗੇ। ਤੁਸੀਂ ਚੱਕ ਲਓ ਜਿਹਨੂੰ ਜਿਹਨੂੰ ਚੱਕਣਾ। ਪੂਰੇ ਪੰਜਾਬ 'ਚ ਸਾਡੇ ਸਾਥੀ ਨੇ ਛੇ ਸੌ ਛਿਆਲੀ। ਤੁਸੀਂ ਕੁਛ ਸ਼ਹਿਰਾਂ 'ਚੋਂ ਸਾਨੂੰ ਚੱਕ ਕੇ ਜ਼ਿਲ੍ਹਿਆਂ 'ਚੋਂ ਬੰਦ ਕਰ ਸਕਦੇ ਹੋ, ਕਿ ਤੁਸੀਂ ਰੋਕ ਲਓਗੇ? ਤੁਹਾਡੀ ਹਰਕਤਾਂ ਦਾ ਪਤਾ ਚੱਲ ਹੀ ਜਾਣਗੀਆਂ। ਡੇਢ ਸਾਲ ਪਿਆ ਤੁਹਾਡਾ ਵੋਟਾਂ 'ਚ ਆਉਣ 'ਚ, ਅਤੇ ਡੇਢ ਸਾਲ 'ਚ ਜਿੱਥੇ ਜਿੱਥੇ ਤੁਸੀਂ ਜਾਓਗੇ ਅਸੀਂ ਉੱਥੇ ਤੁਹਾਡਾ ਵਿਰੋਧ ਕਰਾਂਗੇ। ਅਸੀਂ ਡੇਢ ਦੋ ਸਾਲ ਚੁੱਪ ਹੋ ਕੇ ਰਹਿ ਬੈਠੇ ਰਹੇ ਕਿ ਤੁਸੀਂ ਸਾਨੂੰ ਕਿਹਾ ਤੁਹਾਡੀ ਭਰਤੀ ਕਰਾਂਗੇ, ਤੁਸੀਂ ਕੋਈ ਵਿਰੋਧ ਨਾ ਕਰੋ, ਪਰ ਤੁਸੀਂ ਆਪਦੇ ਵਾਅਦੇ 'ਤੇ ਹੋ ਮੁੱਕਰ ਰਹੇ ਹੋ ਅਤੇ ਸਾਡੀ ਭਰਤੀ ਨਹੀਂ ਕਰ ਰਹੇ, ਅਤੇ ਅਸੀਂ ਹੁਣ ਤੁਹਾਡਾ ਇੱਦਾਂ ਹੀ ਜਲੂਸ ਕੱਢਾਂਗੇ। ਧੰਨਵਾਦ ਸਾਥੀਓ।